ਬਹੁਤ ਜ਼ਹਿਰੀਲੀ ਗੈਸ ਚੋਂ ਨਿਕਲਦੀ ਪਈ ਹੈ, ਜਿਹੜੀ ਰਾਤ ਨੂੰ ਇਕੱਠੀ ਹੋ ਜਾਂਦੀ ਹੈ ਆਬਾਦੀ ਦੇ ਉੱਪਰ। ਉੱਪਰੋਂ ਠੰਡ ਪੈ ਰਹੀ ਹੈ ਤੇ ਲੋਕਾਂ ਦਾ ਜਿਹੜਾ ਬਿਮਾਰੀਆਂ ਬਹੁਤ ਜ਼ਿਆਦੀਆਂ ਵੱਧ ਗਈਆਂ, ਖਾਸ ਕਰਕੇ ਜ਼ੁਕਾਮ, ਗਲਿਆਂ ਦਾ ਬਹੁਤ ਹੀ ਬੁਰੇ ਹਾਲਾਤ ਨੇ। ਪਤਾ ਨਹੀਂ ਵੀ ਰਾਤ ਨੂੰ ਸਾਹ ਸਵੇਰੇ ਵੇਖਣੀ ਕਿਸੇ ਨੇ ਕਿ ਨਹੀਂ। ਇਹ ਬਿਮਾਰੀਆਂ ਵਾਲੇ ਪਹਾੜ ਲਾਉਣ ਵਾਲੇ ਆ, ਦੂਰ ਕਰਨ ਵਾਲੇ ਨਹੀਂ। ਇਹ ਤੇ ਅੱਠ ਸੌ ਟਨ ਕੂੜੇ ਤੇ ਰੋਜ਼ ਵੱਧਦਾ ਜਾ ਰਿਹਾ ਪਿਛਲੇ ਕਈ ਸਾਲਾਂ ਤੋਂ। ਇਹਨਾਂ ਦੇ ਕਈ ਜਾਨਾਂ ਲੈ ਲਈਆਂ, ਸੈਂਕੜੇ ਲੋਕ ਮਰ ਗਏ।
ਇਹ ਊਂਠ ਕੇ ਮੂੰਹ ਮੇਂ ਜੀਰਾ ਹੈ, ਇੱਕ ਦਿਖਾਵਾ ਦਿਖਾਵਾ ਕਰਨ ਦੀ ਕੋਸ਼ਿਸ਼ ਹੈ, ਉਹ ਵੀ ਇਲੈਕਸ਼ਨ ਦੇ ਟਾਈਮ।
ਦਿੱਕਤ ਇਹੋ ਹੀ ਹੈ, ਇੱਥੇ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ, ਹਵਾ ਖਰਾਬ ਹੋ ਚੁੱਕੀ ਹੈ, ਪੋਲੂਸ਼ਨ ਬਹੁਤ ਜ਼ਿਆਦਾ ਹੈਗਾ।
ਆ ਲੋਕਾਂ ਨੇ ਨਵੀਂ ਸਰਕਾਰ ਨੂੰ ਵੀ ਮੌਕਾ ਦਿੱਤਾ ਸੀ, ਪਰ ਇਹ ਲੋਕਾਂ ਦੀ ਉਮੀਦ ਤੇ ਨਹੀਂ ਉਤਰੀ ਹੈਗੀ।
ਪੰਜਾਬ ਦੇ ਵਿੱਚ Corporation ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਤਾਂ ਅੱਜ ਅਸੀਂ ਅੰਮ੍ਰਿਤਸਰ ਵਿਖੇ ਮੌਜੂਦ ਹਾਂ। ਤਾਂ ਅੰਮ੍ਰਿਤਸਰ ਦੇ Corporation ਦੀ ਸਭ ਤੋਂ ਵੱਡੀ ਸਮੱਸਿਆ, ਜਿਹਦੇ ਨਾਲ ਕਿ ਲੱਖਾਂ ਲੋਕ ਪ੍ਰਭਾਵਿਤ ਹੋ ਰਹੇ ਨੇ, ਉਸ ਦੀ ਗੱਲਬਾਤ ਕਰਾਂਗੇ ਔਰ ਇਸ ਅੰਮ੍ਰਿਤਸਰ ਸ਼ਹਿਰ ਦੇ ਸਭ ਤੋਂ ਵੱਡੇ ਮੁੱਦੇ ਦੀ ਗੱਲ ਕਰਾਂਗੇ, ਜੋ ਕਿ ਇਸ ਵਾਰ Corporation ਦੀ ਚੋਣਾਂ ਦੇ ਵਿੱਚ ਸਭ ਤੋਂ ਅੱਵਲ ਰਹੇਗਾ। ਸਭ ਤੋਂ ਵੱਡੀ ਗੱਲ ਹੈ ਕਿ ਕਿੰਨੀਆਂ ਸਰਕਾਰਾਂ ਆਈਆਂ, ਲੇਕਿਨ ਇਸ ਮੁੱਦੇ ਨੂੰ ਹੱਲ ਨਹੀਂ ਕਰ ਸਕੀਆਂ। ਉਹ ਮੁੱਦਾ ਹੈ ਅੰਮ੍ਰਿਤਸਰ ਦੇ ਵਿੱਚ ਬਣੇ ਡੰਪ ਦਾ। ਜੀ ਹਾਂ, ਇਹ ਪਹਾੜ ਜਿਹੜੇ ਤੁਸੀਂ ਵੇਖ ਰਹੇ ਹੋ, ਇਹ ਖੂਬਸੂਰਤ ਨਹੀਂ ਬਲਕਿ ਆਪਾਂ ਕਹਿ ਸਕਦੇ ਹਾਂ ਕਿ ਬਦਸੂਰਤ ਪਹਾੜ ਨੇ, ਜਿਹੜੇ ਕਿ ਲੋਕਾਂ ਨੂੰ ਬਿਮਾਰੀਆਂ ਦਿੰਦੇ ਨੇ। ਅਕਸਰ ਪਹਾੜ ਜਦੋਂ ਅਸੀਂ ਜਦੋਂ ਜਾਂਦੇ ਹਾਂ ਤੇ ਇਹ ਸੋਚ ਕੇ ਜਾਂਦੇ ਹਾਂ ਕਿ ਪਹਾੜਾਂ ਦੇ ਵਿੱਚ ਸਾਨੂੰ ਸਾਫ਼ ਸੁਥਰੀ ਹਵਾ ਮਿਲੇਗੀ, ਲੇਕਿਨ ਅੰਮ੍ਰਿਤਸਰ ਦੇ ਇਹਨਾਂ ਪਹਾੜਾਂ ਦੇ ਵਿੱਚ ਸਾਫ਼ ਸੁਥਰੀ ਹਵਾ ਨਹੀਂ ਬਲਕਿ ਬਿਮਾਰੀਆਂ ਮਿਲਦੀਆਂ ਨੇ। ਤਾਂ ਬਿਮਾਰੀਆਂ ਵਾਲੇ ਪਹਾੜਾਂ ਜਿਸ ਤਰ੍ਹਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖੋ ਕਿ ਕਿੱਡੇ ਕਿੱਡੇ ਵੱਡੇ ਪਹਾੜ ਬਣੇ ਨੇ ਔਰ ਲੋਕ ਇਸ ਤੋਂ ਪ੍ਰਭਾਵਿਤ ਹੋ ਰਹੇ ਨੇ। ਸਥਾਨਕ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਔਰ ਆਖਿਰਕਾਰ ਜਨਤਾ ਦੇ ਵਿੱਚ ਆ, ਕਿਉਂਕਿ ਇਹ ਚੋਣ ਵਾਰਡ ਦੀ ਹੈ, ਆਮ ਜਨਤਾ ਦੀ ਚੋਣ ਹੈ, ਤਾਂ ਜਨਤਾ ਦੇ ਲੋਕ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਫਿਰ ਮਸ਼ੀਨਾਂ ਵੀ ਲੱਗ ਗਈਆਂ, ਸ਼ੁਰੂ ਹੋ ਗਈਆਂ ਤੇ ਬੱਲੇ ਬੱਲੇ ਹੋ ਗਈ ਹੁਣ ਤੇ?
ਨਹੀਂ ਨਹੀਂ, ਕੋਈ ਬੱਲੇ ਬੱਲੇ ਨਹੀਂ ਹੋਈ। ਇੱਕ ਮਸ਼ੀਨ ਲੱਗੀ ਹੈ, ਜਦੋਂ ਕਿ ਨੌ ਮਸ਼ੀਨਾਂ ਪਹਿਲਾਂ ਲੱਗੀਆਂ ਸੀ, ਉਹ ਕੁਝ ਨਹੀਂ ਕਰ ਸਕੀਆਂ।
ਹੂੰ
ਇੱਕ ਮਸ਼ੀਨ ਨਾਲ ਕੁਝ ਨਹੀਂ ਹੋਣਾ ਇੱਥੇ।
ਨਹੀਂ, ਮੁਸ਼ਕਲ ਕੀ ਹੈ?
ਮੁਸ਼ਕਿਲ ਇਹ ਹੈ ਕਿ ਅੱਜ ਕੱਲ੍ਹ ਆਪਣਾ ਨਾਂ ਕੀ ਲੈਂਦੇ, ਬਹੁਤ ਜ਼ਹਿਰੀਲੀ ਗੈਸ ਚੋਂ ਨਿਕਲਦੀ ਪਈ ਹੈ, ਜਿਹੜੀ ਰਾਤ ਨੂੰ ਇਕੱਠੀ ਹੋ ਜਾਂਦੀ ਹੈ ਆਬਾਦੀ ਦੇ ਉੱਪਰ। ਉੱਪਰੋਂ ਠੰਡ ਪੈ ਰਹੀ ਹੈ ਤੇ ਲੋਕਾਂ ਦਾ ਜਿਹੜਾ ਬਿਮਾਰੀਆਂ ਬਹੁਤ ਜ਼ਿਆਦੀਆਂ ਵੱਧ ਗਈਆਂ, ਖਾਸ ਕਰਕੇ ਜ਼ੁਕਾਮ, ਗਲਿਆਂ ਦਾ ਬਹੁਤ ਹੀ ਬੁਰੇ ਹਾਲਾਤ ਨੇ। ਪਤਾ ਨਹੀਂ ਵੀ ਰਾਤ ਨੂੰ ਸਾਹ ਸਵੇਰੇ ਵੇਖਣੀ ਕਿਸੇ ਨੇ ਕਿ ਨਹੀਂ ਵੇਖਣੀ।
ਅੱਛਾ ਸਰ, ਇਹ ਕਿੰਨੇ ਕੁ ਸਾਲ ਪੁਰਾਣਾ ਡੰਪ ਹੈ ਜਿਹੜਾ ਇਸ ਜਗ੍ਹਾ ਦੇ ਉੱਤੇ ਬਣਿਆ ਹੈ ਔਰ ਕ- ਕਿਵੇਂ ਇਸ ਦੀ ਸ਼ੁਰੂਆਤ ਹੋਈ?
ਇਹਨੂੰ ਚੌਂਤੀ ਪੈਂਤੀ ਸਾਲ ਹੋ ਗਏ ਆ। ਸ਼ੁਰੂਆਤ ਇਸ ਤਰ੍ਹਾਂ ਹੋਈ, ਪਹਿਲਾਂ ਇੱਥੇ ਮਿੱਟੀ ਦੇ ਪਹਾੜ ਸੀ ਉੱਨੀ ਸੌ ਪੈਂਹਠ ਦੇ ਵਿੱਚ, ਬਹੁਤ ਵਧੀਆ ਇਲਾਕਾ ਸੀ, ਬੜੀ ਵਧੀਆ ਸਿਚੁਏਸ਼ਨ ਸੀ। ਉਹ ਜਿਉਂ ਪੁੱਟੀ ਗਏ ਮਿੱਟੀ, ਫਿਰ ਉਸ ਨੂੰ ਕਵਰ ਕਰਨ ਵਾਸਤੇ ਤੇ ਕੂੜਾ ਸੁੱਟਣਾ ਸ਼ੁਰੂ ਕਰਤਾ ਇਨਲੀਗਲ ਤਰੀਕੇ ਨਾਲ, ਤੇ ਉਹ ਜਿਹੜੇ ਵੱਧਦੇ ਵੱਧਦੇ ਹੁਣ ਪਹਾੜਾਂ ਦੇ ਰੂਪ 'ਚ ਬਣ ਗਏ ਆ। ਹਾਂਜੀ।
ਤੇ ਵੈਸੇ ਤਾਂ ਪਹਾੜ ਅ, ਕਹਿੰਦੇ ਬਿਮਾਰੀਆਂ ਦੂਰ ਕਰ ਦਿੰਦੇ ਨੇ।
ਇਹ ਬਿਮਾਰੀਆਂ ਵਾਲੇ ਪਹਾੜ ਇਹ ਲਾਉਣ ਵਾਲੇ ਆ, ਦੂਰ ਕਰਨ ਵਾਲੇ ਨਹੀਂ। ਇਹ ਤੇ ਅੱਠ ਸੌ ਟਨ ਕੂੜੇ ਤੇ ਰੋਜ਼ ਵੱਧਦਾ ਜਾ ਰਿਹਾ ਪਿਛਲੇ ਕਈ ਸਾਲਾਂ ਤੋਂ। ਇਹਨਾਂ ਦੇ ਕਈ ਜਾਨਾਂ ਲੈ ਲਈਆਂ, ਸੈਂਕੜੇ ਲੋਕ ਮਰ ਗਏ ਜਿਹੜੀਆਂ ਇੱਥੋਂ ਬਿਮਾਰੀਆਂ ਪੈਦਾ ਹੁੰਦੀਆਂ ਨੇ।
ਤਾਂ ਬਿਲਕੁਲ ਕੁਝ ਹੋਰ ਵੀ ਲੋਕ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਸੰਜੇ ਸ਼ਰਮਾ ਹੈ।
ਤੇ ਮੈਂ ਕਈ ਸਾਲਾਂ ਤੋਂ ਇਹ ਪਰਿਆਵਰਨ ਦੇ ਮੁੱਦੇ ਨਾਲ ਜੁੜਿਆ ਹੋਇਆ ਵਾਂ ਤੇ ਸਾਡੀ ਖੁਆਇਸ਼ ਹੈਗੀ ਸੀ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਹੈ ਇੱਕ ਪਵਿੱਤਰ ਨਗਰੀ ਹੈ ਤੇ ਉਹ ਪਵਿੱਤਰ ਨਗਰੀ 'ਚ ਕੂੜਾ ਨਹੀਂ ਹੋਣਾ ਚਾਹੀਦਾ। ਉਹਦੇ ਵਾਸਤੇ ਬੜੇ ਪ੍ਰਯਾਸ ਕੀਤੇ ਗਏ ਸੀ, ਪਰ ਸਰਕਾਰ ਵੱਲੋਂ ਸਾਨੂੰ ਬਿਲਕੁਲ ਇਸ ਮਾਮਲੇ 'ਚ ਸਹਿਯੋਗ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਫੇਮਸ ਏਸ਼ੀਆ ਦੀ ਫੇਮਸ ਦਾਣਾ ਮੰਡੀ ਹੈ, ਦਾਣਾ ਮੰਡੀ ਦੇ ਨਾਲ ਹੀ ਡੰਪ ਲੱਗਾ ਹੈ।
ਪਰ ਉੱਥੇ ਸਰਕਾਰ ਨੇ ਕੰਮ ਤੇ ਸ਼ੁਰੂ ਕਰਾਤਾ, ਵੇਖ ਰਹੇ ਹਾਂ ਮਸ਼ੀਨਾਂ ਦਵਾ ਦਵ ਕੰਮ ਕਰ ਰਹੀਆਂ ਨੇ ਇੱਥੇ।
ਕੋਈ ਨਹੀਂ, ਕੋਈ ਵੀ ਸੱਭਿਅ ਸਮਾਜ ਜਿਹੜਾ ਹੈ ਆਪਣੀ ਰਸੋਈ ਦੇ ਨਾਲ ਕੂੜਾ ਨਹੀਂ ਸੁੱਟੇਗਾ।
ਨਹੀਂ, ਪਰ ਇਹ ਮਸ਼ੀਨਾਂ ਲਾ ਕੇ ਸਰਕਾਰ ਇਸ ਨੂੰ ਖਤਮ ਕਰਨ ਦਾ ਕੰਮ ਤੇ ਕਰ ਰਹੀ ਹੈ। ਸਰਕਾਰ ਵੱਲੋਂ ਮਸ਼ੀਨਾਂ ਲਗਾਤੀਆਂ ਗਈਆਂ, ਸਰਕਾਰ ਨੇ ਕਹਿ ਦੇਣਾ ਕੂੜਾ ਚੁੱਕਿਆ ਜਾਏਗਾ।
ਇਹ ਕਹਿੰਦੇ ਹਾਂ ਅਸੀਂ ਊਂਠ ਕੇ ਮੂੰਹ ਮੇ ਜੀਰਾ। ਇਹ ਜਿਹੜੇ ਵੀ ਸਕਾਲਰਸ ਨੇ, ਜਿਹੜੇ ਵੇਸਟ ਮੈਨੇਜਮੈਂਟ ਨੂੰ ਜਾਣਦੇ ਨੇ, ਉਹ ਜਾਣ ਸਕਦੇ ਨੇ ਕਿ ਇੱਕ ਇਹ ਮਸ਼ੀਨ ਜਿਹੜੀ ਹੈ ਲਗਾ ਕੇ ਕੂੜਾ ਜਿਹੜਾ ਇੰਨੇ ਮੀਟ੍ਰਿਕ ਟਨ ਕੂੜਾ ਹੈ ਕਿੱਥੋਂ ਖਤਮ ਹੋ ਸਕਦਾ ਹੈ? ਨਹੀਂ ਹੋ ਸਕਦਾ। ਇਹ ਊਂਠ ਕੇ ਮੂੰਹ ਮੇ ਜੀਰਾ ਹੈ, ਇੱਕ ਦਿਖਾਵਾ ਦਿਖਾਵਾ ਕਰਨ ਦੀ ਕੋਸ਼ਿਸ਼ ਹੈ, ਉਹ ਵੀ ਇਲੈਕਸ਼ਨ ਦੇ ਟਾਈਮ। ਸੋ ਜਦੋਂ ਵੀ ਇਲੈਕਸ਼ਨ ਲਾਗੇ ਆਉਂਦੇ ਨੇ, ਸਰਕਾਰਾਂ ਥੋੜ੍ਹੀ ਹਿਲਜੁਲ ਕਰ ਲੈਂਦੀਆਂ ਨੇ। ਇਹੋ ਨਤੀਜਾ ਹੈ ਕਿ ਇੱਕ ਮਸ਼ੀਨ ਚੱਲਦੀ ਪਈ ਹੈ।
ਅੱਛਾ, ਵੋਟਾਂ ਆ ਗਈਆਂ ਹੁਣ ਫਿਰ।
ਵੋਟਾਂ ਆ ਗਈਆਂ, ਉਸ ਕਾਰਨ ਹੈ। ਹੁਣ ਜਦੋਂ ਕਿ ਇਹਨਾਂ ਨੂੰ ਪਤਾ ਹੈ ਕਿ ਇੱਕ ਬਿਜਲੀ ਦਾ ਕਨੈਕਸ਼ਨ ਹੈ, ਠੀਕ ਹੈ, ਬਿਜਲੀ ਦਾ ਕਨੈਕਸ਼ਨ ਹੈ, ਕਿਉਂ ਡੀਜ਼ਲ ਬਾਲ ਬਾਲ ਕੇ ਜਿਹੜੀਆਂ ਪੈਸੇ ਜਿਹੜੇ ਨੇ ਬਰਬਾਦ ਕੀਤੇ ਜਾ ਰਹੇ ਨੇ? ਦੂਸਰਾ ਹੈ ਕਿ ਬਾਇਓ ਰੈਮੀਡੀਏਸ਼ਨ ਕੁਝ ਹੋਰ ਹੈ, ਠੀਕ ਹੈ। ਇਹ ਕੋਈ ਬਾਇਓ ਰੈਮੀਡੀਏਸ਼ਨ ਕਹਿੰਦੇ ਨੇ, ਅਖਬਾਰਾਂ 'ਚ ਦੇ ਦਿੰਦੇ ਨੇ ਕਿ ਇਹ ਬਾਇਓ ਰੈਮੀਡੀਏਸ਼ਨ ਕਰਦੇ ਪਏ ਨੇ, ਇਹਨੂੰ ਅਸੀਂ ਬਾਇਓ ਰੈਮੀਡੀਏਸ਼ਨ ਨਹੀਂ ਕਹਿੰਦੇ। ਦੂਸਰਾ, ਜਿਹੜੇ ਐਮ ਐਸ ਡਬਲਿਊ ਦੇ ਰੂਲਸ ਬਣੇ ਨੇ ਦੋ ਹਜ਼ਾਰ ਸੋਲਾਂ, ਪਿੱਛੇ ਦੋ ਹਜ਼ਾਰ ਦਸ ਆਇਆ ਸੀ, ਉਹਦੀ ਪੂਰੀ ਵਾਇਲੇਸ਼ਨ ਹੈ। ਕੋਈ ਵੀ ਇੱਕ ਚੀਜ਼ ਜਿਹੜੀ ਹੈ ਨਿਯਮਾਂ ਦੇ ਅਨੁਸਾਰ ਨਹੀਂ ਕੀਤੀ ਜਾ ਰਹੀ।
ਜੀ ਬਿਲਕੁਲ ਬਿਲਕੁਲ, ਨਿਯਮਾਂ ਦੇ ਅਨੁਸਾਰ, ਪਰ ਆਪਾਂ ਜਨਤਾ ਦੀ ਗੱਲ ਕਰਾਂਗੇ। ਭਾਜੀ, ਦਿੱਕਤ ਕੀ ਆ ਰਹੀ ਤੁਹਾਡੇ ਲੋਕਾਂ ਨੂੰ? ਖਾਸ ਤੌਰ ਦੇ ਉੱਤੇ ਅਗਰ ਗੱਲ ਕੀਤੀ ਜਾਵੇ, ਕੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ?
ਦਿੱਕਤ ਦਿੱਕਤ ਇਹੋ ਹੀ ਹੈ, ਇੱਥੇ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ, ਹਵਾ ਖਰਾਬ ਹੋ ਚੁੱਕੀ ਹੈ, ਪੋਲੂਸ਼ਨ ਬਹੁਤ ਜ਼ਿਆਦਾ ਹੈਗਾ।
ਹੂੰ ਹੂੰ
ਇੱਥੇ ਕੰਮਕਾਰ ਕਰਨਾ, ਜ਼ਮੀਨ ਦੀ ਵੈਲਿਊ ਬਹੁਤ ਘੱਟ ਗਈ ਇੱਥੇ ਲਾਗੇ ਚਾਗੇ ਇਲਾਕਿਆਂ ਦੀ।
ਹੂੰ ਕਿਸ ਤਰ੍ਹਾਂ ਦੀ ਬਿਮਾਰੀਆਂ ਆਉਂਦੀਆਂ?
ਇੱਥੋਂ ਬਿਮਾਰੀਆਂ ਸਾਹ ਦੀਆਂ, ਹੋਰ ਇਨਫੈਕਸ਼ਨ, ਗਲੇ ਦੀਆਂ, ਸ- ਸਾਹ ਦੀਆਂ ਬਿਮਾਰੀਆਂ ਜਿਹੜੀਆਂ ਹੁੰਦੀਆਂ, ਪੇਟ ਦੀ ਇਨਫੈਕਸ਼ਨ, ਥੱਲੇ ਪਾਣੀ ਦਾ ਲੈਵਲ ਜਿਹੜਾ ਉਹ ਖਰਾਬ ਹੋ ਗਿਆ, ਪੋਲੂਸ਼ਨ, ਪਾਣੀ ਪੋਲੂਟਡ ਹੋ ਗਿਆ।
ਵੋਟਾਂ ਪਾਉਣ ਨੂੰ ਤਿਆਰ ਜੇ ਫਿਰ?
ਨਹੀਂ ਜੀ, ਦਿਲ ਤੇ ਨਹੀਂ ਕਰਦਾ ਕਿਸੇ ਨੂੰ ਵੀ ਵੋਟ ਪਾਉਣ ਨੂੰ, ਕਿਉਂਕਿ ਪਿਛਲੇ ਤੀਹਾਂ ਚਾਲੀਆਂ ਸਾਲਾਂ ਤੋਂ ਵੇਖ ਰਹੇ ਆ ਵੋਟਾਂ ਤਾਂ ਅਸੀਂ ਪਾ ਦਿੰਦੇ ਸਾਰੀਆਂ ਹੀ ਵੇਖ
ਨਹੀਂ, ਹੁਣ ਤੇ ਸਾਰੀਆਂ ਸਰਕਾਰਾਂ ਢਾਲੀਆਂ, ਹੁਣ ਤੇ ਮੈਂ ਇਹ ਨਹੀਂ ਨਾ ਕਹਿ ਸਕਦੇ ਕਿ ਇਹ ਬੰਦਾ ਚੰਗਾ ਕਿ ਇਹ ਮਾੜਾ।
ਆ। ਲੋਕਾਂ ਨੇ ਨਵੀਂ ਸਰਕਾਰ ਨੂੰ ਵੀ ਮੌਕਾ ਦਿੱਤਾ ਸੀ, ਪਰ ਇਹ ਲੋਕਾਂ ਦੀ ਉਮੀਦ ਤੇ ਨਹੀਂ ਉਤਰੀ ਹੈਗੀ। ਇਹ ਵੀ ਫਲਾਪ ਹੀ ਇਸ ਮਸਲੇ 'ਚ ਫੇਲ ਹੀ ਰਹੀ ਹੈ, ਇੱਧਰ ਧਿਆਨ ਹੀ ਨਹੀਂ ਦਿੱਤਾ ਇਹਨਾਂ ਨੇ।
ਨਹੀਂ, ਫਿਰ ਲੀਡਰ ਆਂਦਾ ਤੇ ਕੀ ਕਹਿੰਦੇ ਕੀ ਉਹਨਾਂ ਨੂੰ ਕੀ?
ਇਹੀ ਕਹਿੰਦੇ ਵੀ ਆਪਣਾ ਨਾਂ ਲੈਂਦੇ ਨੂੰ ਇੱਥੋਂ ਦੂਰ ਕਰੋ ਜੇ ਅਸੀਂ ਸਾਡੀ ਜਾਨ।
ਨਹੀਂ, ਵੋਟਾਂ ਤੇ ਫਿਰ ਵੀ ਤੁਸੀਂ ਪਾ ਦਿੰਦੇ ਹੋ।
ਨਹੀਂ ਪਾਉਣ ਵਾਲੇ ਪਾਈ ਜਾਂਦੇ, ਪਾਰਟੀ ਬਾਜੀ ਤੇ ਉੱਠ ਕੇ ਲੋਕੀ ਪਾ ਪੂ ਦਿੰਦੇ ਆ ਜਾਂਦੇ ਝਾਂਸੇ 'ਚ, ਅਨਪੜ੍ਹ ਲੋਕ ਨੇ। ਚਲੋ ਉਮੀ ਇੱਕ ਉਮੀਦ ਹੁੰਦੀ ਆ ਵੀ ਸ਼ਾਇਦ ਐਰਕੀ ਮਸਲਾ ਹੱਲ ਹੋ ਜੇ, ਪਰ ਕੰਮ ਉੱਥੇ ਦਾ ਉੱਥੇ ਹੀ ਰਹਿੰਦਾ।
ਕੁਝ ਹੋਰ ਵੀ ਮੌਜੂਦ ਨੇ ਲੋਕ। ਭਾਜੀ, ਸਵੇਰੇ ਨਹਾ ਧੋ ਕੇ ਆਏ ਲੱਗਦੇ ਜੇ।
ਨਹੀਂ, ਹਜੇ ਨਹੀਂ ਨਹਾਤੇ ਜੀ।
ਆਜੋ ਜੀ, ਤੇ ਕੀ ਹਾਲ ਕੀ ਇੱਥੋਂ ਦਾ ਜੀ?
ਹਾਲ ਬਹੁਤ ਮਾੜਾ ਹੈ, ਤੁਸੀਂ ਦੇਖਦੇ ਹੀ ਜੇ, ਤੁਸੀਂ ਹਰ ਵਾਰੀ ਆਉਂਦੇ ਹੋ, ਤੁਸੀਂ ਦੇਖਦੇ ਹੋ ਕੀ ਹਾਲ ਹੈ ਇਸ ਇਲਾਕੇ ਦਾ ਵੀ ਤੇ ਇਸ ਡੰਪ ਦਾ ਵੀ।
ਅੱਛਾ, ਕਿੰਨੇ ਕੁ ਲੋਕ ਇਹਦੇ ਤੋਂ ਪ੍ਰਭਾਵਿਤ ਨੇ ਜੀ, ਇਹਦੇ ਅੰਦਾਜ਼ਾ ਅਪਰੋਕਸੀਮੇਟਲੀ ਅਗਰ ਗੱਲ ਕੀਤੀ ਜਾਵੇ?
ਤਕਰੀਬਨ ਸਾਰੇ ਇਲਾਕੇ ਪ੍ਰਭਾਵਿਤ ਨੇ ਜੀ, ਜਿੰਨੇ ਵੀ ਇੱਥੇ ਲੋਕ ਰਹਿੰਦੇ ਨੇ, ਜਿੰਨੇ ਵੀ ਇਲਾਕਿਆਂ ਦੇ ਵਿੱਚ, ਇਸ ਤਰ੍ਹਾਂ ਈਸ਼ਵਰ ਨਗਰ ਹੈ, ਗੁਰੂ ਨਾਨਕ ਕਲੋਨੀ ਹੈ, ਆਪਣਾ ਗੁੱਜਰਪੁਰਾ, ਹਿੰਮਤਪੁਰਾ, ਆਪਣਾ ਅ, ਅ, ਕੀ ਉਹਦਾ ਨਾਂ, ਗੁਰੂ ਤੇਗ ਬਹਾਦਰ ਨਗਰ, ਜਿੰਨਾ ਵੀ ਬਾਬਾ ਦੀਪ ਸਿੰਘ ਕਲੋਨੀ, ਸਾਰੇ ਪ੍ਰਭਾਵਿਤ ਨੇ। ਤੁਸੀਂ ਇਹ ਵੇਖੋ ਕਿ ਹੁਣ ਇੱਥੇ ਤੁਸੀਂ ਆਪਾਂ ਖੜੇ ਆ, ਕਿੰਨੀ ਸਮੈਲ ਆ ਰਹੀ ਹੈ। ਤੁਸੀਂ ਦੇਖ ਲਓ, ਕੰਮ ਚੱਲ ਰਿਹਾ ਤੇ ਸ- ਕਿੰਨੀ ਸਮੈਲ ਆ ਰਹੀ ਹੈ। ਤੇ ਬਸ ਅ- ਅੱਜ ਤੁਸੀਂ ਮੇਰਾ ਖਿਆਲ ਆਉਣਾ ਸੀਗਾ, ਤਦ ਕਰਕੇ ਇਹ ਜਿਹੜਾ ਕੰਮ ਹੋ ਰਿਹਾ, ਨਹੀਂ ਤੇ ਕੰਮ ਤੇ ਠੱਪ ਰਹਿੰਦਾ ਇੱਥੇ, ਕੋਈ ਚੱਕਰ ਹੀ ਨਹੀਂ।
ਉਹ ਕਹਿੰਦੇ ਖਾਦ ਬਣਾ ਰਹੇ ਆ ਜੀ।
ਨਹੀਂ ਨਹੀਂ, ਇਹ ਕੋਈ ਖਾਦ ਨਹੀਂ ਹੈ। ਪਿੱਛੇ ਵੀ ਇਹਨਾਂ ਨੇ ਆਰਡੀਐਫ ਬਣਾਇਆ ਸੀ, ਉਹ ਸਾਰਾ ਆਰਡੀਐਫ ਉੱਥੇ ਸਾਰਾ ਵੇਸਟ ਗਿਆ। ਜਿਹੜੀ ਅਸੀਂ ਮਸ਼ੀਨਾਂ ਲਗਾ ਕੇ ਇੱਥੇ ਆਰਡੀਐਫ ਬਣਾਇਆ ਸੀ, ਸਾਰਾ ਵੇਸਟ ਗਿਆ। ਦੂਸਰੀ ਗੱਲ ਮੈਂ ਇਹ ਕਹਿ ਦੱਸਣਾ ਚਾਹੁੰਦਾ ਵਾਂ ਕਿ ਇਹ ਕੋਈ ਛੋਟੇ ਆਸੇ-ਪਾਸੇ ਦੀ ਵਾਰਡਾਂ ਦਾ ਮਸਲਾ ਨਹੀਂ ਹੈ, ਪੂਰੇ ਅੰਮ੍ਰਿਤਸਰ ਦਾ ਮਸਲਾ ਹੈ। ਕਾਰਨ ਹੈ, ਅਗਰ ਪੰਜਾਬ ਦੀ ਪਰਾਲੀ ਕਹਿਣ ਨੂੰ ਦਿੱਲੀ ਪੂਰਾ ਨੁਕਸਾਨ ਕਰ ਸਕਦੀ ਹੈ ਤੇ ਪੂਰਾ ਅੰਮ੍ਰਿਤਸਰ ਅਗਰ ਤੀਹ ਲੱਖ ਆਬਾਦੀ ਹੈ, ਤੀਹ ਲੱਖ ਆਬਾਦੀ ਦਾ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਕਾਰਨ ਹੈ ਕਿ ਇਹ ਜਿਹੜਾ ਇਹਦੇ ਆਸੇ-ਪਾਸੇ ਦੀ ਰੇਡੀਅਸ ਵਿੱਚ ਪੂਰਾ ਅੰਮ੍ਰਿਤਸਰ ਆਉਂਦਾ ਹੈ, ਇਸ ਕਰਕੇ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਸ ਬਾਰੇ ਆਵਾਜ਼ ਉਠਾਉਣੀ ਚਾਹੀਦੀ ਹੈ। ਕਾਰਨ ਹੈ ਕਿ
ਤੇ ਇਸ ਵਾਰ ਚੋਣਾਂ ਆ ਗਈਆਂ, ਹੁਣ ਫਿਰ ਚੋਣਾਂ 'ਚ ਆਵਾਜ਼ ਚੁੱਕੋਗੇ ਤੁਸੀਂ?
ਨਹੀਂ, ਅਸੀਂ ਸਾਡਾ ਇੱਕ ਮਕਸਦ ਹੁੰਦਾ ਹੈ ਕਿ ਅਸੀਂ ਆਪਣਾ ਰਿਪਰੈਜ਼ੈਂਟੇਟਿਵਸ, ਆਪਣਾ ਪ੍ਰਤੀਨਿਧੀ ਅੱਗੇ ਭੇਜਨੇ ਆ ਜਿਹੜੀ ਸਾਡੀ ਆਵਾਜ਼ ਰੱਖਦਾ ਹੈ।
ਉਹ ਤੇ ਪੈਂਤੀ ਸਾਲ ਹੋ ਗਏ ਭੇਜਦੇ ਪਏ ਹੋ।
ਪਰ ਦੁੱਖ ਨਹੀਂ, ਪਰ ਉਹ ਦੁੱਖ ਦੀ ਗੱਲ ਹੈ ਕਿ ਕੋਈ ਵੀ ਪ੍ਰਤੀਨਿਧੀ ਆਇਆ, ਭਾਵੇਂ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧਿਤ ਹੈ, ਕੋਈ ਵੀ ਕਿਸੇ ਨੇ ਵੀ ਇਮਾਨਦਾਰੀ ਨਾਲ ਸ਼੍ਰੀ ਹਰਿਮੰਦਰ ਸਾਹਿਬ ਦੇ ਲਾਗੇ ਜਿਹੜਾ ਡੰਪ ਹੈਗਾ ਡੇਢ ਕਿਲੋਮੀਟਰ ਦੂਰ, ਉਹਨੂੰ ਹਟਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ।
ਅਕਾਲ ਤਖਤ ਸਾਹਿਬ ਤੇ ਵੀ ਇਸ ਦੀ ਦਰਖਾਸਤ ਜਾ ਚੁੱਕੀ ਹੈ ਜੀ।
ਹਾਂਜੀ, ਬਿਲਕੁਲ ਜੀ, ਅਸੀਂ ਦੇ ਕੇ ਆਏ ਸੀ। ਸਾਡੇ ਹੱਕ ਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਜੀ ਨੇ ਵੀ ਬਿਆਨ ਦਿੱਤੇ ਸੀ ਵੀ ਜਿਹੜਾ ਇੱਥੋਂ ਕੂੜਾ ਜਦੋਂ ਅੱਗ ਲੱਗਦੀ ਹੈ, ਜਿਹੜੇ ਕੰਨ ਨੇ, ਜ਼ਹਿਰੀਲੇ ਕੰਨ ਜਾਂ ਕਾਲਾ ਪੰਨ ਜਾਂ ਸਵਾਹ ਟਾਈਪ ਦਾ, ਉਹ ਸਾਡੇ ਪਵਿੱਤਰ ਸਰੋਵਰਾਂ 'ਚ ਪੈਂਦਾ।
ਹੂੰ
ਲਾਗੇ ਹੋਰ ਵੀ ਸਰੋਵਰ ਨੇ ਜਿਹੜੇ ਮਤਲਬ ਸੰਤੋਖ ਸਰ ਜੀ ਨੇ, ਦੂਜੇ ਨੇ, ਹਰਿਮੰਦਰ ਸਾਹਿਬ ਦੇ ਵੀ ਜਾਂਦਾ। ਇਸ ਬਾਰੇ ਉਹਨਾਂ ਨੇ ਅਪੀਲ ਵੀ ਕੀਤੀ ਸੀ ਸਰਕਾਰ ਨੂੰ ਵੀ ਇਹ ਜਿਹੜਾ ਡੈਂਪ ਹੈ ਇੱਥੋਂ ਸ਼ਿਫਟ ਕੀਤਾ ਜਾਵੇ ਜਾਂ ਇਹਨੂੰ ਬੰਦ ਕੀਤਾ ਜਾਵੇ, ਪਰ ਸੁਣਵਾਈ ਉਹਨਾਂ ਦੀ ਵੀ ਨਹੀਂ ਹੋਈ, ਜਥੇਦਾਰ ਸਾਹਿਬ ਦੀ ਵੀ ਸੁਣਵਾਈ ਨਹੀਂ।
ਅੱਛਾ, ਹੁਣ ਪਾਰਟੀਆਂ ਤੋਂ ਕੀ ਉਮੀਦ ਕਰਦੇ ਹੋ ਤੁਸੀਂ, ਰਾਜਨੀਤਿਕ ਪਾਰਟੀਆਂ ਤੋਂ?
ਜਦੋਂ ਪਾਰਟੀਆਂ ਜਿੱਤਣ ਤੋਂ ਪਹਿਲਾਂ ਜਾਂ ਜਦੋਂ ਸਾਡੇ ਦੇ ਵਿੱਚ ਹੁੰਦੇ, ਉਹਨਾਂ ਦੇ ਬਿਆਨ ਕੁਝ ਹੋਰ ਹੁੰਦੇ ਨੇ, ਉੱਥੇ ਜਾ ਕੇ ਪਤਾ ਨਹੀਂ ਕਿਸ ਚੱਕਰ 'ਚ ਪੈ ਜਾਂਦੇ ਵੀ ਉਹ ਸਾਡੀ ਗੱਲ ਨਹੀਂ ਚੁੱਕਦੇ। ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਆਈ ਅੱਜ ਤੱਕ,
ਗਰੀਬ ਦੀ ਕੋਈ ਸੁਣਵਾਈ ਨਹੀਂ, ਪੈਂਤੀ ਸਾਲ 'ਚ ਨਹੀਂ ਸਮਝ ਸਕੇ।
ਬਿਲਕੁਲ ਨਹੀਂ, ਅਜੇ ਤੱਕ ਨਹੀਂ। ਚੰਗੇ ਭਲੇ ਬੰਦੇ ਆਉਂਦੇ ਆ, ਹੁਣ ਵੀ ਕਈ ਲੋਕ ਚਾਹੇ ਹਾਰ ਕੇ ਜਾਂ ਜਿੱਤ ਕੇ ਇੱਥੇ ਗਏ ਨੇ। ਹੁਣ ਆ ਜਦੋਂ ਦਾ ਐਲਾਨ ਹੋਇਆ ਜਾਂ ਸ਼ੁਰੂ ਹੋਏ ਨੇ, ਹੁਣ ਅਫਸਰ ਸਾਹਿਬ, ਪ੍ਰਸ਼ਾਸਨ ਵੀ ਆਇਆ, ਡਿਪਟੀ ਕਮਿਸ਼ਨਰ ਸਾਹਿਬ ਆਏ ਨੇ, ਆਪਣੇ ਕਮਿਸ਼ਨਰ ਕਾਰਪੋਰੇਸ਼ਨ ਦੇ ਆਏ ਨੇ, ਫਿਰ ਸਿੰਧੂ ਸਮੁੰਦਰੀ ਜੀ ਵੀ ਆ ਗਏ ਨੇ, ਨਿੱਜਰ ਜੀ ਵੀ ਗਏ ਨੇ, ਲਗਭਗ ਆਉਣੇ ਸ਼ੁਰੂ ਹੋ ਗਏ ਨੇ ਸਾਰੀ ਪਾਰਟੀਆਂ ਦੇ।
ਸਾਰੇ ਆ ਗਏ ਨੇ
ਸਾਨੂੰ ਵਿਸ਼ਵਾਸ ਦਵਾ ਰਿਹਾ ਵੀ ਕੁਝ ਨਾ ਕੁਝ ਕਰਾਂਗੇ ਹੁਣ, ਤੇ ਬਾਅਦ ਚ ਪਤਾ ਲੱਗੇਗਾ ਵੀ ਕੀ ਹੁੰਦਾ ਇਹਦੇ।
ਬਿਲਕੁਲ। ਪੈਂਤੀ ਸਾਲ ਹੋ ਗਏ ਇਸ ਡੰਪ ਨੂੰ ਔਰ ਇਸ ਡੰਪ ਨੂੰ ਹਟਾ ਨਹੀਂ ਸਕੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਇੱਕ ਸਿਆਸੀ ਪਾਰਟੀ ਦੀ ਗੱਲ ਨਹੀਂ ਕਰ ਰਹੇ, ਸਾਰੀ ਸਿਆਸੀ ਪਾਰਟੀਆਂ ਦੀ ਗੱਲ ਕਰ ਰਹੇ ਹਾਂ। ਔਰ ਇੱਕ ਮਸ਼ੀਨ ਵੀ ਇੱਥੇ ਲਗਾਈ ਗਈ ਹੈ, ਤਾਂ ਲੋਕਾਂ ਦਾ ਕਹਿਣਾ ਹੈ ਕਿ ਇਹ ਮਸ਼ੀਨ ਇੱਕ ਆਈ ਵਾਸ਼ ਹੈ ਇੱਕ ਤਰ੍ਹਾਂ ਦਾ ਕਿ ਇੱਕ ਮਸ਼ੀਨ ਇਸਨੇ ਡੰਪ ਨੂੰ ਪੂਰਾ ਨਹੀਂ ਕਰ ਸਕਦੀ ਔਰ ਤਕਰੀਬਨ ਪੱਚੀ ਸਾਲ ਤੋਂ ਹੋ ਗਏ ਇੱਥੇ ਪ੍ਰੋਸੈਸਿੰਗ ਦਾ ਕੰਮ ਕਰਦੇ ਆ। ਕਦੀ ਕਈ ਵਾਰ ਬਹੁਤ ਸਾਰੇ ਲਾਰੇ ਦਿੱਤੇ ਜਾਂਦੇ ਨੇ ਕਿ ਖਾਦ ਬਣਾਈ ਜਾ ਰਹੀ ਹੈ, ਇਹਦੇ ਤੋਂ ਬਹੁਤ ਸਾਰਾ ਪੈਸਾ ਇਕੱਠਾ ਕੀਤਾ ਜਾਏਗਾ, ਕਿਉਂਕਿ ਜਿਹੜੇ ਇਸ ਦੇ ਵਿੱਚ ਜਿਹੜੇ ਫਰਟੀਲਾਈਜ਼ਰ, ਜਿਹਨੂੰ ਅਸੀਂ ਖਾਦ ਕਹਿੰਦੇ ਹਾਂ, ਉਹ ਤਿਆਰ ਹੋਏਗੀ, ਇਹਦੇ ਨਾਲ ਬ੍ਰਿਕਸ ਤਿਆਰ ਹੋਣਗੀਆਂ, ਇਹ ਤੋਂ ਕਮਾਈ ਹੋਏਗੀ ਤੇ ਇਹਨਾਂ ਨੂੰ ਝਾਂਸਾ ਦਿੱਤਾ ਜਾਂਦਾ ਹੈ, ਇੱਥੇ ਪਲਾਂਟ ਲਾਇਆ ਜਾਏਗਾ ਔਰ ਕਰੋੜਾਂ ਰੁਪਏ ਦਾ ਖਰਚ, ਇੱਕ ਕੁਛ ਨਹੀਂ ਬਲਕਿ ਕਰੋੜਾਂ ਰੁਪਏ ਦਾ ਖਰਚ ਜਿਹੜਾ ਹੈ ਇਸ ਡੰਪ ਤੇ ਕੀਤਾ ਜਾਂਦਾ ਔਰ ਇਸ ਦੀ ਸਫਾਈ ਕੀਤੀ ਜਾਂਦੀ ਹੈ, ਲੇਕਿਨ ਮਸਲਾ ਹੱਲ ਨਹੀਂ ਹੋਇਆ। ਔਰ ਇਸ ਵਾਸਤੇ ਇਕੱਲੀ ਇੱਕ ਪਾਰਟੀ ਨਹੀਂ, ਸਾਰੀ ਸਿਆਸੀ ਪਾਰਟੀਆਂ, ਚਾਹੇ ਸੱਤਾ 'ਚ ਨੇ, ਚਾਹੇ ਸੱਤਾ 'ਚ ਨਹੀਂ ਵੀ ਆਈਆਂ, ਜਾਂ ਸੱਤਾ 'ਚ ਅੱਜ ਕਾਬਜ ਨੇ ਜਾਂ ਨਹੀਂ ਵੀ ਨੇ, ਸਾਰਿਆਂ ਨੇ ਇਹਨਾਂ ਲੋਕਾਂ ਨੂੰ ਸਿਰਫ ਲਾਰੇ ਦਿੱਤੇ। ਤੇ ਅੰਮ੍ਰਿਤਸਰ ਦੀ Corporation ਦੀ ਇੱਕ ਸਭ ਤੋਂ ਵੱਡੀ ਸਮੱਸਿਆ ਡੰਪ ਹੈ ਔਰ ਇਸ ਡੰਪ ਦਾ ਨਿਪਟਾਰਾ ਨਹੀਂ ਹੋ ਸਕਿਆ। ਪੈਂਤੀ ਸਾਲ ਤੋਂ ਲੋਕ ਇਸ ਮਾਰ ਦੇ ਵਿੱਚ ਨੇ, ਪਰ ਸਿਆਸੀ ਲਾਰੇ ਜਿਹੜੇ ਨੇ ਇਹਨਾਂ ਨੂੰ ਅੱਜ ਜ਼ਿੰਦਗੀ ਤੋਂ ਹੀ ਦੂਰ ਕਰ ਰਹੇ ਨੇ। ਔਰ ਇਹ ਪਹਾੜ, ਜੋ ਕਿ ਅਕਸਰ ਕਹਿੰਦੇ ਆ ਕਿ ਪਹਾੜ ਲੋਕਾਂ ਦੀ ਬਿਮਾਰੀਆਂ ਦੂਰ ਕਰਦੇ ਨੇ, ਲੇਕਿਨ ਇਹ ਬਿਮਾਰੀਆਂ ਵਾਲੇ ਪਹਾੜ ਅੱਜ ਸ਼ਹਿਰ ਵਾਸਤੇ ਮੁਸ਼ਕਲ ਦਾ ਸਬਬ ਬਣ ਚੁੱਕੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.